ਓਏ ਇੱਧਰ ਹੋ ਜਾ ਵੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਾਪਾ, ਉੱਥੋਂ ਮੇਰੀ ਸਾਈਕਲ ਲੈ ਕੇ ਭੱਜਣ ਡਿਆ।
ਨਾ ਜੀ, ਉਹੀ ਤੇਰਾ ਵੀ ਉਹੀ ਸਾਈਕਲ ਆ, ਉਹਦੇ 'ਚ ਵੱਖਰਾ ਕੋਈ। ਯਾਰ ਅਭੀ ਇੱਧਰ ਹੋ ਜਾ ਹਾਂ ਯਾਰ, ਤੂੰ ਕੋਈ ਨਾ ਉਹਨੂੰ ਕਰਨ ਦਿੰਦਾ ਨਾ ਉਹਨੂੰ ਆਪ ਕਰਦਾ। ਕੱਲ ਵੀ ਨਹੀਂ ਤੂੰ ਕਰਨ ਦਿੱਤਾ।
ਸਾਈਕਲ ਚਲਾਈਏ।
ਹਾਂ।
ਮੈਂ ਫੜ ਲੈਂਦਾ। ਮੈਂ ਮੈਂ ਵਲੌਗਿੰਗ ਕਰ ਰਿਹਾ।
ਨਹੀਂ ਨਹੀਂ, ਤੂੰ ਚਲਾ ਮੈਂ। ਅੱਜ ਇੱਥੇ ਗਾਇਸ ਕੋਈ ਵੀਆਈਪੀ ਆ ਰਿਹਾ, ਸਟੇਡੀਅਮ ਬੰਦ ਆ। ਤਾਂ ਕਰਕੇ ਫਿਰ ਅੱਜ ਸਾਈਕਲਿੰਗ ਕਰ ਰਹੇ ਬੱਚੇ। ਆ ਗਿਆ ਲੱਗਦਾ ਹੈਲੀਕਾਪਟਰ ਆਉਣਾ ਇੱਥੇ, ਸੀਐਮ ਆਊ ਸ਼ਾਇਦ। ਤੇ ਸਟੇਡੀਅਮ ਅੱਜ ਫੇਰ ਬੰਦ ਕੀਤਾ ਪਿਆ। ਤੀਜੇ ਕੁ ਦਿਨ ਕਦੇ ਕੁਛ, ਕਦੇ ਕੁਛ, ਕਦੇ ਮੀਂਹ ਨਾਲ ਭਰ ਜਾਂਦਾ ਪਾਣੀ। 15 ਦਿਨ ਹੋ ਗਏ, ਵਿੱਚੋਂ 7-8 ਦਿਨ ਬੰਦ ਹੀ ਰਹੇ। ਲੈ। ਅੱਜ ਸਟੇਡੀਅਮ ਨਹੀਂ ਗਿਆ ਹੈਗਾ?
ਅੱਜ ਛੁੱਟੀ ਆ।
ਅੱਛਾ। ਅੱਜ ਸੀਐਮ ਆਉਣਾ ਕਰਕੇ ਕਾਫੀ ਘੱਟ ਲੋਕ ਆਏ। ਸਭ ਨੂੰ ਗਰੁੱਪ ਦੇ ਵਿੱਚ ਮੈਸੇਜ ਚਲੇ ਜਾਂਦਾ ਸਭ ਨੂੰ ਕਿ ਅੱਜ ਬੰਦ ਆ ਜਾਂ ਅੱਜ ਆਉਣਾ ਕਿਸੇ ਨੇ। ਤੇ ਜਦੋਂ ਕੋਈ ਨਾ ਹੋਵੇ ਛੁੱਟੀ ਤੇ ਫੇਰ ਇਹ ਭਰ ਜਾਂਦਾ, ਬਹੁਤ ਜ਼ਿਆਦਾ ਲੋਕ ਹੁੰਦੇ।
ਅੱਜ ਗਈ ਕ੍ਰਿਕਟ ਸਟੇਡੀਅਮ ਵੱਲ ਜ਼ਿਆਦਾ ਲੋਕ ਆ। ਜੇ ਉੱਥੇ ਕੋਈ ਮੈਚ ਨਾ ਹੋਇਆ ਤੇ ਅੱਜ ਉੱਥੇ ਕਰਨਗੇ ਐਕਸਰਸਾਈਜ਼। ਜਿਹੜਾ ਟਰੈਕ ਵਾਲਾ ਇੱਥੇ CM ਦਾ ਹੈਲੀਕਾਪਟਰ ਉਤਰਨਾ, ਉਹ ਸਾਰਾ ਸੀਲ ਕੀਤਾ ਪਿਆ। ਪਰ ਇਹ ਹੈ ਕਿ ਇੱਥੇ ਇਹ ਨਹੀਂ ਜਿਵੇਂ ਆਪਣੇ ਆਉਂਦਾ ਮਾਨ ਸਾਹਿਬ ਤੇ ਚਾਰ ਜ਼ਿਲ੍ਹੇ ਜਾਮ ਕਰਦੇ ਨੇ ਲੋਕ, ਆਮ ਤੁਰੇ ਫਿਰਦੇ, ਕੋਈ ਕਿਸੇ ਨੂੰ ਦਿੱਕਤ ਨਹੀਂ। ਤੇ ਪੰਜਾਬ 'ਚ ਪਤਾ ਨਹੀਂ ਕਿਉਂ ਇੰਨਾ ਖਤਰਾ ਇਹਨਾਂ ਨੂੰ। ਪੰਜਾਬ ਦਾ CM ਆਉਂਦਾ, ਚਾਰ ਜ਼ਿਲ੍ਹਿਆਂ ਦੀ ਪੁਲਿਸ ਲਾ ਦਿੰਦੇ ਆ। ਇੱਥੇ ਕੋਈ ਇੰਨਾ ਜ਼ਿਆਦਾ ਨਹੀਂ, ਆਮ ਲੋਕ ਤੁਰੇ ਫਿਰਦੇ ਵਿੱਚ। ਨਹੀਂ ਤੇ ਪੰਜਾਬ 'ਚ ਹੁੰਦਾ ਤੇ ਸਟੇਡੀਅਮ ਹੀ ਸੀਲ ਕਰ ਦੇਣਾ ਸੀ। ਤੇ ਇੱਥੇ ਕੋਈ ਇੱਦਾਂ ਦੀ ਗੱਲ ਨਹੀਂ, ਸਾਰੇ ਉੱਦਾਂ ਹੀ ਆ ਜਾ ਰਹੇ ਆ। ਬੰਦ ਨਹੀਂ ਕੀਤਾ ਪਬਲਿਕਲੀ ਕਿ ਲੋਕ ਆਪਣੀ ਐਕਸਰਸਾਈਜ਼ ਕਰਨ। ਉਹ ਨਹੀਂ ਕੋਈ ਕਰਦੇ ਕਿ ਬਿਨਾਂ ਵਜ੍ਹਾ ਬੰਦ ਕਰ ਦੇਣਗੇ ਜਾਂ ਲੋਕਾਂ ਨੂੰ ਐਕਸਰਸਾਈਜ਼ ਕਰਦਿਆਂ ਰੋਕ ਕੇ ਕੱਢ ਦੇਣਗੇ ਜੀ ਇੱਥੇ CM ਦਾ ਹੈਲੀਕਾਪਟਰ ਆਉਣਾ ਤੇ ਬੰਦ ਕਰ ਦਿਓ। ਤਾਂ ਹੀ ਆਪਣੇ ਤੋਂ ਅੱਗੇ ਲੰਘ ਗਿਆ ਏ ਹਰਿਆਣਾ, ਦਿੱਲੀ, ਤੇ ਆਪਣੇ ਲੜੀ ਜਾਓ ਆਪਸ ਵਿੱਚ, ਇੱਕ ਦੂਜੇ ਤੋਂ ਹੀ ਖਤਰਾ ਬਣਿਆ, ਤਾਂ ਹੀ ਨਾ ਪੁਲਿਸ ਲਾਈ ਚਾਰੇ ਪਾਸੇ ਜਿੱਥੇ CM ਆਉਂਦਾ। CM ਕੀ, ਕੋਈ ਮੰਤਰੀ ਆ ਜੇ ਤਾਂ ਪੂਰੇ ਜਾਮ ਕਰ ਦਿੰਦੇ, ਇੰਨਾ ਖਤਰਾ ਉਹਨਾਂ ਨੂੰ। ਇੱਥੇ ਕੋਈ ਲੋਕਾਂ 'ਚ ਹਊਆ ਨਹੀਂ ਕਿ CM ਆ ਗਿਆ, ਭਾਵੇਂ ਕੋਈ ਆ ਜਾਏ। ਲੋਕ ਵੋਟਾਂ 'ਚ ਗਲੀਆਂ ਜਾਮ, ਕੋਈ ਬਿਨਾਂ ਸਿਕਿਉਰਿਟੀ ਇੰਨੀ ਜ਼ਿਆਦਾ ਕੁਛ ਨਹੀਂ ਹੁੰਦਾ ਤੇ ਤੁਰੇ ਫਿਰਦੇ ਲੋਕ ਆਮ ਹੀ। ਜਿਹੜੇ ਨਵੇਂ ਭਰਾ ਇਹ ਫੋਲੋ ਵੀ ਕਰ ਲਓ ਤੇ ਲਾਈਕ ਵੀ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਦੂਜੇ ਲੋਕਾਂ ਦੀਆਂ ਇੰਨੀਆਂ ਵੀਡੀਓ ਤੁਸੀਂ ਦੇਖਦੇ ਹੋ, ਮੇਰੀ ਵੀ ਕਰ ਦਿਆ ਕਰੋ। ਜੇ ਤੁਸੀਂ ਕਰ ਦਿਓਗੇ ਤੇ ਮੇਰਾ ਉਹ ਟਾਈਮ ਪੂਰਾ ਹੋਣ ਵਾਲਾ ਹੈ। ਮੇਰਾ ਰਹਿ ਗਿਆ, ਸਮਝ ਲਓ, ਬਿਲਕੁਲ ਥੋੜ੍ਹਾ ਜਿਹਾ ਰਹਿ ਗਿਆ ਟਾਈਮ ਪੂਰਾ ਹੋਣ ਵਾਲਾ, ਤੇ ਕਰ ਦਿਓ ਜਲਦੀ ਤੋਂ ਜਲਦੀ ਵਾਚ ਟਾਈਮ ਪੂਰਾ।
ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਮੈਂਟ ਕਰਕੇ ਦੱਸੋ ਗਾਈਜ਼ ਵੀਰੇ। AI video short. ਇਹ ਤੁਸੀਂ ਹਰਿਆਣਾ ਦੇ ਗੁਰੂਗ੍ਰਾਮ ਦਾ ਸਟੇਡੀਅਮ ਦੇਖ ਰਹੇ ਹੋ। ਇੱਥੇ ਬਹੁਤ ਜ਼ਿਆਦਾ ਸਪੋਰਟਸ ਦਾ ਕਰੇਜ਼ ਆ, ਤੁਹਾਨੂੰ ਪਤਾ ਹੀ ਹੈ ਹਰਿਆਣੇ 'ਚ। ਸਾਰੇ ਭਰਾਵਾਂ ਨੂੰ ਬੇਨਤੀ, ਲਾਈਕ ਕਮੈਂਟ ਜ਼ਰੂਰ ਕਰੋ।
अच्छी ऐसे बाल ही है तो।
ਆਪਣੇ ਲਾਲ ਕਿਲੇ ਤੇ ਸਿੰਘੋ ਕਕਾਰ ਪਾ ਕੇ ਤੇ ਆਪਣਾ ਪੰਜਾਬ ਦਾ ਸਰਪੰਚ ਇੱਕ ਨੂੰ ਚੁਣਿਆ ਸੀ, ਇਨਵੀਟੇਸ਼ਨ ਤੇ ਸੱਦਿਆ ਸੀ, ਤੇ ਦੇਖ ਲਓ ਉੱਥੇ ਉਹਨਾਂ ਨੂੰ ਰਸਤੇ 'ਚ ਰੋਕ ਕੇ ਤੇ ਕਕਾਰਾਂ ਦੀ ਵਜ੍ਹਾ ਨਾਲ ਕਹਿੰਦੇ ਐਂਟਰੀ ਨਹੀਂ ਕਰਨ ਦੇਣੀ। ਦੱਸੋ ਇਹ ਸਹੀ ਹੈ ਗੱਲ? ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ ਉਹਨਾਂ ਦੇ ਕਕਾਰਾਂ ਤੋਂ ਵੀ ਇੰਨਾ ਖਤਰਾ ਬਣ ਗਿਆ। ਦੱਸੋ ਇਹ ਸਹੀ ਗੱਲ ਹੈ ਕਿ ਸਿੱਖਾਂ ਦੇ ਕਕਾਰ ਪਾ ਕੇ ਕਹਿੰਦੇ ਲਾਲ ਕਿਲੇ 'ਚ ਨਹੀਂ ਜਾ ਸਕਦੇ? ਤੇ ਉਹ ਵਿਚਾਰਾ ਵਾਪਿਸ ਚਲੇ ਗਿਆ ਮੁੜ ਕੇ। ਜੋ ਸਰਪੰਚ ਆਪਣੇ ਪੰਜਾਬ ਦਾ ਗਿਆ ਸੀ, ਉਹਨੇ ਆਪਣੇ ਪਿੰਡ ਇੰਨਾ ਕੰਮ ਵਧੀਆ ਕੀਤਾ ਤਾਂ ਹੀ ਉਹਨੂੰ ਚੁਣਿਆ ਗਿਆ ਸੀ। ਤੇ ਪਰ ਉਹਨਾਂ ਨੂੰ ਕਹਿੰਦੇ ਜੇ ਤੁਸੀਂ ਐਂਟਰੀ ਕਰਨੀ ਤੇ ਉਹ ਦੂਜਾ ਕਕਾਰ ਨੂੰ ਲਾਹ ਕੇ ਤੇ ਫਿਰ ਤੁਸੀਂ ਜਾ ਸਕਦੇ ਹੋ। ਇਹ ਨਹੀਂ ਇਹਨਾਂ ਨੂੰ ਪਤਾ ਕਿ ਸਰੀਰ ਦੇ ਅੰਗ ਦੀ ਤਰ੍ਹਾਂ ਕਕਾਰਾਂ ਨੂੰ ਰੱਖਣ ਲਈ ਗੁਰੂ ਸਾਹਿਬ ਨੇ ਕਿਹਾ। ਤੇ ਜੇ ਕੋਈ ਇਹ ਗੱਲਾਂ ਤੇ ਬੋਲਦਾ, ਉਹਦਾ ਸਾਥ ਤਾਂ ਦੇ ਦਿਆ ਕਰੋ। ਜਿਹੜੇ ਬੰਦੇ ਬੋਲਦੇ ਆ ਤੁਹਾਡੇ ਹੱਕ ਲਈ, ਉਹਨਾਂ ਦਾ ਨਹੀਂ ਤੁਸੀਂ ਸਾਥ ਦਿੰਦੇ। ਤੇ ਜੋ ਗੰਦ ਪਿੱਲ ਵੀਡੀਓ ਆਉਣ, ਉਹ ਬੜੀ ਛੇਤੀ ਲਾਈਕ ਕਰ, ਕਮੈਂਟ ਕਰਦੇ, ਮਿਲੀਅਨ 'ਚ ਜਾਂਦੀਆਂ ਉਹਨਾਂ ਦੀ। ਤੇ ਜੇ ਕੋਈ ਚੰਗੀ ਗੱਲ ਕਰੇ ਤੁਹਾਡੇ ਭਲੇ ਦੀ, ਉਹ ਨਹੀਂ ਤੁਹਾਨੂੰ ਚੰਗਾ ਲੱਗਦਾ, ਪਤਾ ਨਹੀਂ ਕਿਉਂ। ਲਾਈਕ ਵੀ ਨਹੀਂ ਕਰਦੇ, ਕਮੈਂਟ ਤਾਂ ਕਰਨਾ ਕੀ।
ਇੰਨੇ ਜਾਣੇ ਤੁਸੀਂ ਜੁੜੇ ਹੋ ਤੇ ਲਾਈਕ ਕਰੋ ਤੇ ਮੇਰਾ ਨਾ ਚੈਨਲ ਚੱਲ ਜਾਵੇ। ਤੇ ਤੁਸੀਂ ਭਾਬੀ ਚੁੰਮਿਆਂ ਵਾਲੀ, ਨੂਰ ਦੇ ਪਾਪਾ ਮੰਮੀ, ਜਿੱਥੇ ਕੋਈ ਕੰਮ ਦੀ ਗੱਲ ਨਹੀਂ, ਕੋਈ ਉਹਨਾਂ ਦੀ ਗੱਲ ਦਾ ਮੂੰਹ ਨਹੀਂ ਸਿਰ ਨਹੀਂ, ਤੇ ਉਹਨਾਂ ਨੂੰ ਤੁਸੀਂ ਮਿਲੀਅਨ ਚ ਵਿਊ ਦਿੰਦੇ ਹੋ, ਹੈਂ? ਫੇਰ ਕਹਿੰਦੇ ਹੋ ਸਾਡੇ ਹੱਕ 'ਚ ਕੋਈ ਬੋਲਦਾ ਨਹੀਂ, ਸਾਡੀ ਕੌਮ 'ਚ ਨਿਘਾਰ ਆ ਗਿਆ, ਸਾਡੇ ਘੱਟ ਗਿਣਤੀ 'ਚ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਤੇ ਤੁਸੀਂ ਆਪਦੇ ਜਿਹੜਾ ਬੰਦਾ ਤੁਹਾਡੀ ਗੱਲ ਕਰਦਾ, ਉਹਦਾ ਵੀ ਸਾਥ ਦਿਆ ਕਰੋ ਨਾ। ਤੁਹਾਡਾ ਸਾਥ ਦੇ ਕੇ ਜੇ ਕੋਈ ਕਿਤੇ ਫਸ ਜੇ ਤੇ ਫਿਰ ਬਾਅਦ 'ਚ ਤੁਸੀਂ ਸਤਿ ਸ੍ਰੀ ਅਕਾਲ ਬੁਲਾ ਦਿੰਦੇ, ਹੈਂ? ਫੇਰ ਕਹਿੰਦੇ ਸਾਡੇ ਨਾਲ ਨਿਘਾਰ ਆ ਰਿਹਾ ਤੇ ਸਾਡੇ ਨਾਲ ਧੱਕਾ ਹੋ ਰਿਹਾ। ਤੇ ਧੱਕਾ ਹੀ ਹੋਣਾ ਤੁਹਾਡੇ ਨਾਲ, ਜੋ ਤੁਸੀਂ ਇੱਕ ਚੰਗੇ ਬੰਦੇ ਦੀ ਚੰਗੀ ਗੱਲ ਨੂੰ ਤੁਸੀਂ ਕੋਈ ਸ਼ੇਅਰ ਨਹੀਂ ਕਰਨਾ, ਵੀਡੀਓ ਨੂੰ ਲਾਈਕ ਨਹੀਂ ਕਰਨਾ। ਜਿਹੜਾ ਕੋਈ ਤੁਹਾਡੇ ਭਲੇ ਦੀ ਗੱਲ ਕਰਦਾ ਨਾ, ਉਹਦੀ ਵੀਡੀਓ ਵੇਖ ਲਿਆ ਕਰੋ ਤੇ ਫੋਲੋ ਵੀ ਕਰ ਲਿਆ ਕਰੋ। ਇਹਦੇ ਕਿਹੜਾ ਪੈਸੇ ਲੱਗਣੇ ਭਰਾਓ? ਜੇ ਕੋਈ ਬੰਦੇ ਤੁਹਾਡੇ ਕੋਲ ਪਹਿਲਾਂ ਕਿੰਨੇ ਕੁ ਜਿਹੜੇ ਤੁਹਾਡੇ ਹੱਕ 'ਚ ਬੋਲਦੇ ਆ? ਆਪਦੇ ਬੰਦਿਆਂ ਦਾ ਸਾਥ ਦਿਆ ਕਰੋ, ਲੱਤਾਂ ਨਾ ਖਿੱਚਿਆ ਕਰੋ ਇੱਕ ਦੂਜੇ ਦੀਆਂ। ਦੇਖੋ ਇੱਥੇ ਕਰੇਜ਼ ਸਪੋਰਟਸ ਦਾ, ਛੋਟੇ ਛੋਟੇ ਬੱਚਿਆਂ 'ਚ ਬਹੁਤ ਜ਼ਿਆਦਾ ਕਰੇਜ਼ ਹੈ। ਆਹ ਸਟੇਡੀਅਮ 'ਚ ਦੂਰੋਂ ਦੂਰੋਂ ਲੋਕ ਆਉਂਦੇ ਆ, 5-5, 6-6, 10-10 ਕਿਲੋਮੀਟਰ ਤੋਂ। ਤੇ ਦੇਖੋ ਇਹਨਾਂ ਨੇ ਇਨਵਾਇਰਨਮੈਂਟ ਸਾਂਭਿਆ। ਤੁਸੀਂ ਤਾਂ ਪੰਜਾਬ ਦੇ ਵਿੱਚ ਹਰ ਚੀਜ਼ ਨੂੰ ਹੀ ਖੂਹ 'ਚ ਸੁੱਟੀ ਜਾਂਦੇ। ਬਾਬੇ ਨਾਨਕ ਦੀ ਪਵਨ ਗੁਰੂ ਪਾਣੀ ਪਿਤਾ ਦੇ ਸਿਧਾਂਤ ਤੇ ਇਹ ਚੱਲਦੇ ਕਿ ਤੁਸੀਂ ਚੱਲ ਰਹੇ ਹੋ? ਇਹ ਚੱਲ ਰਹੇ ਆ ਗੁਰਬਾਣੀ ਦੇ ਹਿਸਾਬ ਨਾਲ। ਦੇਖੋ ਹਰਿਆਲੀ, ਐਵੇਂ ਨਹੀਂ ਉੱਗੇ, ਲਾਏ ਗਏ ਆ। ਟਾਈਮ ਟੂ ਟਾਈਮ ਇਹਨਾਂ ਦੀ ਕਟਾਈ ਹੁੰਦੀ, ਸਾਰਾ ਕੁਝ ਗੌਰਮੈਂਟ ਕਰਦੀ ਹੈ ਇਹਦਾ। ਐਵੇਂ ਨਹੀਂ ਇੱਥੇ ਇੰਡਸਟਰੀ ਆ ਰਹੀ, ਡਿਵੈਲਪਮੈਂਟ ਹੋ ਰਹੀ। ਇਹਨਾਂ ਦੇ ਕੱਲੇ ਗੁੜਗਾਉਂ 'ਚ ਹੀ ਓਨੀ GST collection ਆ, ਜਿੰਨੀ ਤੁਹਾਡੇ ਸਾਰੇ ਪੰਜਾਬ ਦੀ ਨਹੀਂ ਹੋਣੀ।
ਇੱਕ ਇੱਕ ਇੰਚ ਜਗ੍ਹਾ ਕਮਰਸ਼ੀਅਲ ਆ ਇੱਥੇ। ਐਵੇਂ ਨਹੀਂ ਇੱਧਰ ਨੂੰ ਇੰਡਸਟਰੀ ਦਾ ਮੂੰਹ ਹੋਇਆ। ਇਨਵਾਇਰਮੈਂਟ, ਹਰ ਚੀਜ਼ ਦਾ, ਕਰਪਸ਼ਨ ਦਾ, ਹਰ ਚੀਜ਼ ਦੇਖ ਕੇ ਇੰਡਸਟਰੀ ਲਾਉਂਦਾ ਅਗਲਾ ਜਿਹੜਾ ਪੈਸਾ ਲਾਉਂਦਾ। ਤੇ ਤੁਸੀਂ ਵੋਟ ਪਤਾ ਨਹੀਂ ਕੀ ਦੇਖ ਕੇ ਪਾਉਂਦੇ ਹੋ। ਐਕਸਪੈਰੀਮੈਂਟ ਹੀ ਕਰਦੇ ਕਰਦੇ 70-80 ਸਾਲ ਹੋ ਗਏ ਤੁਹਾਨੂੰ। ਤੁਹਾਨੂੰ ਕੋਈ ਚੱਜ ਦਾ ਲੀਡਰ ਹੀ ਨਹੀਂ ਅਜੇ ਤੱਕ ਲੱਭਾ। ਕਦੇ ਕਿਸੇ ਦਾ ਐਕਸਪੈਰੀਮੈਂਟ ਕਰਦੇ ਹੋ, ਕਦੇ ਕਿਸੇ ਦਾ। ਤੇ ਪੰਜਾਬ ਹੋ ਗਿਆ ਕਰਜ਼ਾਈ, ਤੇ ਉੱਧਰੋਂ ਤੁਸੀਂ ਸੈਂਟਰ ਨਾਲ ਸਿੰਗ ਫਸਾਏ ਆ, ਤੇ ਕੌਣ ਬਚਾਊਗਾ ਤੁਹਾਨੂੰ ਪੰਜਾਬੀਓ? ਜਿੱਥੋਂ ਤੁਹਾਡਾ ਕੋਈ ਹੈਲਪ ਹੋਣੀ ਹੈ, ਸੈਂਟਰ ਸਰਕਾਰ ਹੀ ਕਰ ਸਕਦੀ ਹੈ ਨਾ। ਉਹਦੇ ਨਾਲ ਤੁਸੀਂ ਉਲਟੇ ਪਾਸੇ ਚੱਲਣਾ ਹੁੰਦਾ। ਹੁਣ ਇਹਨੂੰ ਔਖੇ ਘੜੀ ਚੋਂ ਕਿਵੇਂ ਨਿਕਲੋਗੇ ਇੰਨੀ ਚੋਂ? ਇਹ ਤਾਂ ਆਪਦਾ 5 ਸਾਲ ਕਰਕੇ ਨਿਕਲ ਜਾਣਗੇ, 4 ਸਾਲ ਹੋ ਗਏ ਐ, ਤੇ ਭੁਗਤੂ ਕੌਣ ਏ? ਉਹ ਤਾਂ ਵੱਡੇ ਵੱਡੀਆਂ ਕੋਠੀਆਂ ਪਾਈ ਜਾਂਦੇ, ਵੱਡੀਆਂ ਵੱਡੀਆਂ ਗੱਡੀਆਂ ਝੂਟਦੇ ਫਿਰਦੇ ਐ। ਕਰਜ਼ਾ ਚੜ੍ਹੀ ਜਾਂਦਾ ਤੁਹਾਡੀ ਉਹਦੇ ਤੇ, ਪੰਜਾਬ ਸਰਕਾਰ ਤੇ। ਕਰਜ਼ੇ ਲੈ ਲੈ ਕੇ ਤਨਖਾਹਾਂ ਦੇ ਰਹੇ। ਇਹ ਤਾਂ ਟਾਈਮ ਪਾਸ ਕਰ ਰਹੇ ਆ। ਕੋਈ ਇਹਨਾਂ ਦੀ ਪਲਾਨਿੰਗ ਨਹੀਂ, ਕੋਈ ਪਾਲਿਸੀ ਨਹੀਂ, ਕੋਈ ਕਿਸੇ ਕਿਸਮ ਦਾ ਕੋਈ ਹੈ ਹੀ ਨਹੀਂ ਰੋਡ ਮੈਪ ਇਹਨਾਂ ਦਾ। ਕੌਣ ਬਚਾਊ ਤੁਹਾਨੂੰ? ਤੇ ਜਿਹੜੇ ਬੰਦੇ ਤੁਹਾਡੀ ਕੋਈ ਕੰਮ ਦੀ ਗੱਲ ਕਰਦੇ, ਉਹਦਾ ਤੁਸੀਂ ਨਹੀਂ ਸਾਥ ਦਿੰਦੇ। ਆਹ ਬਾਦਲ ਗਰੁੱਪ ਨੂੰ ਇੰਨੀ ਵਾਰੀ ਚੁਣ ਲਿਆ, ਤੇ ਜਿਹੜਾ ਸਿਮਰਨਜੀਤ ਮਾਨ ਨੇ ਇੰਨੀਆਂ ਕੁਰਬਾਨੀਆਂ, ਬਿਜਲੀਆਂ ਲਵਾਈਆਂ ਤੇ ਇੰਨੇ ਤਸ਼ੱਦਦ ਸਹੇ, ਕਿੱਡੇ ਵੱਡੇ ਖਾਨਦਾਨ ਚੋਂ ਬੰਦਾ ਤੇ ਕਿੱਡਾ ਵੱਡਾ SSP ਦਾ ਰੈਂਕ, ਅੱਜ ਕੱਲ੍ਹ ਕੋਈ ਚੌਂਕੀਦਾਰਾ ਨਹੀਂ ਛੱਡਦਾ। ਤੇ ਤੁਹਾਡੇ ਲਈ ਛੱਡਿਆ ਤੇ ਤੁਸੀਂ ਉਹਦੀ ਕਦਰ ਨਹੀਂ ਪਾਈ ਤੇ ਉਲਟਾ ਆਹ ਬਾਦਲਾਂ ਦੇ ਟੇਟੇ ਚੜ੍ਹੇ ਰਹੇ ਤੁਸੀਂ। ਹੁਣ ਰੋਂਦੇ ਹੋ ਨਾ ਕਿ ਸਾਡਾ ਧਰਮ ਵੀ ਗਿਆ, ਸਾਡੀ ਸਿਆਸਤ ਵੀ ਗਈ, ਸਦਾਤ ਵੀ ਮਿੱਟੀ 'ਚ ਰੋਲ ਤੇ। ਹੁਣ ਰੋਂਦੇ ਹੋ ਨਾ, ਤੇ ਰੋਈ ਜਾਓ, ਹੁਣ ਨਹੀਂ ਤੁਹਾਨੂੰ ਕਿਸੇ ਨੇ ਬਚਾਉਣਾ। ਤੇ ਪਹਿਲੋਂ ਜੇ ਜਾਗੇ ਹੁੰਦੇ ਤੇ ਤੁਹਾਡੇ ਨਾਲ ਇਹ ਹੋਣਾ ਸੀ ਇਹ ਕੰਮ? ਪਹਿਲਾਂ ਤੁਸੀਂ ਕੋਈ ਚੰਗਾ ਫੈਸਲਾ ਲੈਣਾ ਨਹੀਂ, ਜਦੋਂ ਕੋਈ ਜੜ੍ਹਾਂ 'ਚ ਬਹਿੰਦਾ ਫੇਰ ਰੋਂਦੇ ਹੋ।
ਇੱਥੋਂ ਹੀ ਹਿਸਾਬ ਲਾ ਲਓ ਤੁਸੀਂ, ਵੀਡੀਓ ਆਪਣੇ ਸੋਸ਼ਲ ਮੀਡੀਆ ਤੇ ਜੇ ਕੋਈ ਕੰਮ ਦੀ, ਉਹਦੇ ਬੜੀ ਮੁਸ਼ਕਲ ਨਾਲ 1000 ਵਿਊ ਹੋ ਜਾਣ ਨਾ, ਪੰਜਾਬੀ ਵੀਡੀਓ ਦਾ 1000 ਵਿਊ ਕੋਈ ਕੰਮ ਦੀ ਗੱਲ ਹੋਵੇ ਤੇ ਹੋ ਜੇ ਤੇ ਬਹੁਤ ਵੱਡੀ ਗੱਲ ਹੈ। ਤੇ ਜੇ ਤੁਹਾਨੂੰ ਕੋਈ ਬੁੱਧੂ ਬਣਾ ਕੇ ਕੋਈ ਦਵਾਈਆਂ ਵੇਚੀ ਜਾਂਦਾ, ਕੋਈ ਤੁਹਾਡਾ ਟੈਸਟੋਸਟੇਰੋਨ ਵਧਾਉਣ ਦੀਆਂ ਦਵਾਈਆਂ ਵੇਚੀ ਜਾਂਦਾ, ਉਹਨਾਂ ਦੀਆਂ ਵੀਡੀਓ 'ਚ ਮਿਲੀਅਨ ਵਿਊ। ਤੁਹਾਡੀ ਸੋਚ ਹੀ ਬੜੀ ਪੁੱਠੀ ਹੋ ਗਈ ਪੰਜਾਬੀਓ। ਤੇ ਜੇ ਕੋਈ ਕੰਮ ਦੀ ਗੱਲ ਹੋਵੇ ਤੇ ਤੁਹਾਡੇ ਖਾਨੇ 'ਚ ਨਹੀਂ ਪੈਂਦੀ ਉਹ। ਇੰਨੇ ਤੋਂ ਹੀ ਸੁੱਤੇ ਪਏ ਹੋ। ਕਦੋਂ ਜਾਗਣਾ ਤੁਹਾਨੂੰ, ਕਦੋਂ ਅਕਲ ਆਉਣੀ ਤੇ ਕਦੋਂ ਕਿਸੇ ਚੰਗੇ ਬੰਦੇ ਦਾ, ਆਪਦੇ ਜਿਹੜੇ ਤੁਹਾਡੇ ਹੱਕ 'ਚ ਬੋਲਦੇ ਆ ਜਾਂ ਤੁਹਾਡੇ ਹੱਕ ਦੀ ਗੱਲ ਕਰਨਾ ਚਾਹੁੰਦੇ ਆ, ਉਹਨਾਂ ਨੂੰ ਕੀ ਸਜ਼ਾ ਹੀ ਦੇਣੀ ਆ ਤੁਸੀਂ? ਵੀ ਤੁਸੀਂ ਵੀ ਸਾਥ ਨਾ ਦਿਓ, ਜਿਨ੍ਹਾਂ ਦੇ ਖਿਲਾਫ ਬੋਲਦੇ ਉਹਨਾਂ ਨਾਲ ਵੀ ਸਿੰਗ ਫਸ ਜਾਣ ਤੇ ਬਾਅਦ 'ਚ ਰੁਲਦੇ ਫਿਰਨ ਤੇ ਤੁਸੀਂ ਸਤਿ ਸ੍ਰੀ ਅਕਾਲ ਬੁਲਾ ਦਿਓ। ਚੰਗੇ ਰਹੋਗੇ, ਸਹੀ ਟਾਈਮ ਤੇ ਸਹੀ ਫੈਸਲੇ ਲਓ। ਤੇ ਨਹੀਂ ਤਾਂ ਤੁਹਾਨੂੰ ਕਿਸੇ ਨੇ ਨਹੀਂ ਬਚਾਉਣਾ, ਫਿਰ ਤੁਸੀਂ ਪਛਤਾਓਗੇ ਤੇ ਉਹਦਾ ਕੋਈ ਫਾਇਦਾ ਨਹੀਂ। ਟਾਈਮ ਲੰਘਾ ਕੇ ਤੁਸੀਂ ਸਹੀ ਪਾਸੇ ਲੱਗੋਗੇ, ਉਹਦਾ ਕੋਈ ਫਾਇਦਾ ਨਹੀਂ। ਹੁਣੇ ਸਹੀ ਪਾਸੇ ਸਹੀ ਬੰਦੇ ਚੁਣੋ, ਜਿਹੜੇ ਗੁਰੂ ਮਹਾਰਾਜ ਦੇ ਸਿਧਾਂਤ ਤੇ ਚੱਲਦੇ ਆ, ਉਹਨਾਂ ਦੇ ਪਿੱਛੇ ਲੱਗੋ। ਜਿਹੜੇ ਤੁਹਾਡੀਆਂ ਜੜ੍ਹਾਂ ਵੱਢ ਰਹੇ ਆ, ਉਹਨਾਂ ਦਾ ਖਹਿੜਾ ਛੱਡੋ। ਜਿਨ੍ਹਾਂ ਨੇ ਤੁਹਾਡੇ ਪਿੱਛੇ ਸਭ ਕੁਝ ਬਰਬਾਦ ਕਰ ਲਿਆ, ਸਭ ਕੁਝ ਲੁਟਾ ਲਿਆ, ਤੇ ਉਹ ਅੱਜ ਵੀ ਵਿਚਾਰੇ ਰੁਲਦੇ ਫਿਰਦੇ ਆ ਤੇ ਕੁਛ ਜੇਲ੍ਹਾਂ 'ਚ ਰੁਲਦੇ ਆ। ਤੇ ਤੁਸੀਂ, ਤੁਹਾਡੀ ਸਿਆਸਤ ਕਿਹੜੇ ਕੰਮ ਆਈ ਫਿਰ? ਨਾ ਤੁਸੀਂ ਆਪਦੇ ਬੰਦੇ ਛਡਾ ਪਾਏ, ਨਾ ਤੁਸੀਂ ਪੰਜਾਬ ਨੂੰ ਸਹੀ ਲੀਹ ਤੇ ਲਿਆ ਪਾਏ, ਨਾ ਤੁਹਾਡੇ ਉਹ ਲਹਿ ਪਾਇਆ ਕਰਜ਼ਾ, ਤੇ ਕੌਣ ਬਚਾਊ ਤੁਹਾਨੂੰ? ਸਹੀ ਬੰਦੇ ਪਛਾਣੋ। ਆਪਣੇ ਦੂਜੀਆਂ ਸਟੇਟਾਂ ਦਾ ਦੇਖ ਲਓ, ਕਿੱਧਰ ਦੀ ਕਿੱਧਰ ਚੜ੍ਹੀ ਜਾਂਦੀਆਂ ਤੇ ਤੁਸੀਂ ਕਰਜ਼ੇ 'ਚ ਡੁੱਬਦੇ ਜਾਂਦੇ ਹੋ। ਦੂਜੇ ਨੰਬਰ ਤੇ ਕਰਜ਼ਾ ਪੂਰੇ ਭਾਰਤ 'ਚ ਸਭ ਤੋਂ ਜ਼ਿਆਦਾ ਪੰਜਾਬ ਤੇ। ਜਿਹੜੀਆਂ ਸਟੇਟਾਂ 'ਚ ਕੋਈ ਰੂਲ ਆਫ ਲਾਅ ਨਹੀਂ ਹੁੰਦਾ ਸੀ, ਜਿੱਥੇ ਗੁੰਡਾ ਰਾਜ ਸੀ, ਜਿੱਥੇ ਦਿਨੇ ਜਾਣ ਤੋਂ ਡਰਦੇ ਸੀ, ਉੱਥੇ ਸ਼ਾਂਤੀ ਆ ਗਈ। ਤੇ ਜਿੱਥੇ ਤੁਹਾਡੇ ਇੰਨਾ ਵਧੀਆ ਸਿਸਟਮ ਸੀ, ਕੋਈ ਕਿਸੇ ਕਿਸਮ ਦੀ ਦਿੱਕਤ ਨਹੀਂ ਸੀ, ਤੇ ਉੱਥੇ ਐਕਸਟੋਰਸ਼ਨ ਮੰਗਣ ਲੱਗ ਗਏ।
ਸਮਝ ਜਾਓ, 5 ਸਾਲ ਇਹ ਵੀ ਖਰਾਬ ਕਰ ਲਏ, ਜੇ ਅਗਲੇ ਵੀ ਕਰ ਲੋਗੇ ਫੇਰ ਨਹੀਂ ਉੱਠਣਾ ਤੁਸੀਂ। ਜੇ ਕੋਈ ਤੁਸੀਂ ਅੱਗੇ ਬੰਦਾ ਲਾਉਣੇ ਆ, ਜੇ ਪਹਿਲੀ ਗੱਲ ਤਾਂ ਤੁਸੀਂ ਪੰਜਾਬ ਦੀ ਕੋਈ ਧਿਰ ਨਹੀਂ ਚੁਣਨੀ, ਦਿੱਲੀਓਂ ਚੱਲਣ ਵਾਲੀਆਂ ਚੁਣਨੀਆਂ, ਉਹਨਾਂ ਨੂੰ ਫਿਰ ਰਿਮੋਟ ਨਾਲ ਚਲਾਉਂਦੇ ਆ। ਫਿਰ ਤੁਸੀਂ ਚੀਕਾਂ ਮਾਰਦੇ ਹੋ, ਸਾਡੇ ਨਾਲ ਧੱਕਾ ਹੁੰਦਾ, ਸਾਡੇ ਖਿਲਾਫ ਫੈਸਲੇ ਲੈ ਰਹੀ ਹੈ ਸਰਕਾਰ। ਹੁਣ ਲੈਂਡ ਪੂਲਿੰਗ ਤੁਹਾਨੂੰ ਪੁੱਛ ਕੇ ਫੈਸਲਾ ਲਿਆ ਸੀ? ਇਹ ਤਾਂ ਕਹਿੰਦੇ ਸੀ ਅਸੀਂ ਸਟਰੀਟ ਲਾਈਟਾਂ ਵੀ ਤੁਹਾਨੂੰ ਪੁੱਛ ਕੇ ਲਾਵਾਂਗੇ, ਸੱਥਾਂ 'ਚੋਂ ਸਰਕਾਰ ਚਲਾਵਾਂਗੇ, ਤੇ ਤੁਸੀਂ ਪਿੱਛੇ ਲੱਗ ਗਏ। ਆਪਦੇ ਜਿਹੜੇ ਬੰਦਿਆਂ ਨੇ ਕੁਰਬਾਨੀਆਂ ਕੀਤੀਆਂ ਤੁਹਾਡੇ ਲਈ, ਉਹਨਾਂ ਦੇ ਨਹੀਂ ਤੁਹਾਨੂੰ ਪਿੱਛੇ ਤੁਸੀਂ ਲੱਗੇ, ਉਹਨਾਂ ਦੀ ਗੱਲਾਂ ਦਾ ਨਹੀਂ ਤੁਹਾਨੂੰ ਵਿਸ਼ਵਾਸ ਆਇਆ। ਫਿਰ ਕਹਿੰਦੇ ਹੋ ਸਾਨੂੰ, ਤੁਸੀਂ ਆਪ ਪੁੱਠੇ ਪਾਸੇ ਜਾਂਦੇ ਹੋ ਤੇ ਫਿਰ ਤੁਹਾਡੇ ਨਾਲ ਉਹੀ ਹੋਣਾ ਜੋ ਹੋ ਰਿਹਾ। ਜੇ ਕੋਈ ਤੁਹਾਡੇ ਭਲੇ ਦੀ ਕੋਈ ਗੱਲ ਤੁਹਾਡੀ ਕਰਦਾ, ਉਹਦਾ ਤੁਸੀਂ ਨਹੀਂ ਦੇਣਾ ਸਾਥ। ਬਰਗਾੜੀ ਬੇਅਦਬੀ ਦਾ ਇਨਸਾਫ ਲੈ ਲਿਆ ਤੁਸੀਂ? ਤੁਹਾਡਾ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਨਹੀਂ ਮਿਲਿਆ, ਤੁਸੀਂ ਹੋਰ ਤੁਸੀਂ ਕੀ ਕਰ ਲੋਗੇ? ਤੇ ਹੁਣ ਤਾਂ ਸੌਂ ਹੀ ਗਏ ਹੋ ਸੁਸਰੀ ਵਾਂਗੂ, ਹੁਣ ਤਾਂ ਨਾਂ ਹੀ ਨਹੀਂ ਲੈਂਦੇ ਤੁਸੀਂ। ਕਿ ਬਸ ਸਰਕਾਰ ਚੇਂਜ ਕਰਨੀ ਸੀ ਤੇ ਬਸ ਤੁਹਾਡਾ ਰੋਲ ਖਤਮ। ਜਾਗੋ, ਅੱਖਾਂ ਖੋਲ੍ਹੋ, ਨਹੀਂ ਤਾਂ ਆਉਣ ਵਾਲਾ ਸਮਾਂ ਚੰਗਾ ਨਹੀਂ ਪੰਜਾਬ ਲਈ। Thank you, Sat Sri Akal.
तो भैया, क्या ये फ्लोर पे बनाते हैं क्या?
दिल्ली से ब्रो, दिल्ली से। आप कहाँ से हो? सहोता से। दिल्ली से। ਪਤਾ ਨਹੀਂ ਕੀ ਲਿਖ ਰਹੇ ਆ ਭਰਾ।